ਉੱਠਿਆ ਜਥੇਬੰਦੀ ਦੇ ਵਿੱਚ ਜ਼ਿਲ੍ਹਾ ਪ੍ਰਧਾਨਾਂ ਵੱਲੋਂ ਹੀ ਜਿਹੜਾ ਗੱਲ ਕੀਤੀ ਜਾ ਰਹੀ ਹੈ ਕਿ ਪ੍ਰਧਾਨਗੀ ਦੀ ਚੋਣ ਦੁਬਾਰਾ ਹੋਣੀ ਚਾਹੀਦੀ ਹੈ। ਕਿਸ ਤਰ੍ਹਾਂ ਦੇ ਸਵਾਲ ਦੇ ਜਵਾਬ ਨੇ ਤੁਹਾਡੇ?
ਇਹ ਚੋਣ ਦੇ ਕੋਈ ਵੀ ਉਲਟ ਨਹੀਂਗਾ। ਚੋਣ ਹਰ ਇੱਕ ਬੰਦਾ ਚਾਹੁੰਦਾ ਹੁੰਦਾ ਵੀ ਚੋਣ ਹੋਵੇ ਦੁਬਾਰਾ। ਦਰਅਸਲ ਇਹ ਹੈ ਕਿ ਕੋਈ ਮਤਲਬ ਜਿਹੜੇ ਉਹ ਜ਼ਿਲ੍ਹਾ ਪ੍ਰਧਾਨਾਂ ਦੀ ਆਪਾਂ ਤੁਸੀਂ ਗੱਲ ਕਰਦੇ ਹੋ, ਉਹ ਵਾਸਤਵ ਦੇ ਵਿੱਚ ਇਸ ਵੇਲੇ ਜ਼ਿਲ੍ਹਾ ਪ੍ਰਧਾਨ ਹੈ ਹੀ ਨਹੀਂ। ਉਹ ਬੰਦੇ ਵੱਖ-ਵੱਖ ਸਮਿਆਂ ਦੇ ਉੱਤੇ ਆਪਦੀਆਂ ਕਮੀਆਂ ਕਰਕੇ, ਆਪਦੀਆਂ ਗਲਤੀਆਂ ਕਰਕੇ ਜਥੇਬੰਦੀ ਨੇ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਹੋਈ ਹੈ ਔਰ ਜਥੇਬੰਦੀ ਦੇ ਵਿੱਚੋਂ ਬਾਹਰ ਕੱਢੇ ਜਾ ਚੁੱਕੇ ਨੇ। ਉਹਨਾਂ ਚੋਂ ਕੋਈ ਬੰਦਾ ਨਹੀਂ ਹੈ। ਹਾਂ, ਇਹ ਜ਼ਰੂਰ ਹੈ ਕਿ ਜਿਹੜਾ ਵਿਵਾਦ ਉੱਠਿਆ ਉਹ ਆਪਾਂ ਨੂੰ ਪਤਾ ਹੈ ਕਿ ਜਦੋਂ ਸਰਕਾਰਾਂ ਦੇ ਨਾਲ ਜਿਹੜੀ ਜਥੇਬੰਦੀ ਭਿੜਦੀ ਹੈ, ਪੰਜਾਬ ਦੇ ਅੰਦਰ ਲੈਂਡ ਪੂਲਿੰਗ ਦੇ ਜਿਹੜਾ ਲੈ ਕੇ ਆਏ ਇਹ ਪਾਲਿਸੀ ਸਰਕਾਰ, ਉਹਨੂੰ ਪਿੱਛੇ ਮੋੜਨ ਦੇ ਵਿੱਚ ਇੱਕ ਵੱਡੀ ਲੜਾਈ ਦਿੱਤੀ ਗਈ ਜਥੇਬੰਦੀ ਵੱਲੋਂ, ਔਰ ਕੇਂਦਰ ਸਰਕਾਰ ਨੂੰ ਵੀ ਸਮੇਂ-ਸਮੇਂ ਦੇ ਉੱਤੇ ਚੁਣੌਤੀ ਦਿੰਦੀ ਹੈ ਜਥੇਬੰਦੀ। ਤੋਂ ਇਸ ਕਰਕੇ ਸੁਭਾਵਿਕ ਹੈ ਕਿ ਸਰਕਾਰਾਂ ਅਜਿਹੇ ਲੋਕਾਂ ਨੂੰ ਆ ਕੇ ਫੜ ਕੇ ਲੱਭਦੀਆਂ ਹੁੰਦੀਆਂ ਨੇ ਕਿ ਕੋਈ ਨਾਰਾਜ਼ਗੀ ਵਾਲੇ ਬੰਦੇ ਲੱਭਣ, ਡੱਲੇਵਾਲ ਦੇ ਜਾਂ ਸਿੱਧੂਪੁਰ ਦੇ ਖਿਲਾਫ ਕੋਈ ਨਾਰਾਜ਼ਗੀ ਵਾਲੇ ਬੰਦੇ ਲੱਭਣ, ਉਹਨਾਂ ਨੂੰ ਇਕੱਠੇ ਕਰਕੇ ਇੱਕ ਵੱਡਾ ਐ ਲੱਗੇ ਵੀ ਸ਼ਾਇਦ ਬਹੁਤ ਵੱਡਾ ਬੰਬ ਚਲਾਤਾ। ਉਹ ਤੁਹਾਡੇ ਸਾਹਮਣੇ ਹੈ। ਕੱਲ ਨੂੰ ਪ੍ਰੈਸ ਕਾਨਫਰੰਸ ਦੇ ਵਿੱਚ ਸਾਰੀ ਦੀ ਸਾਰੀ ਸਿਚੁਏਸ਼ਨ ਹੈ ਜਿਹੜੀ ਉਹ ਕਲੀਅਰ ਕਰ ਦਿੱਤੀ ਜਾਏ।
ਪ੍ਰਧਾਨ ਜੀ, ਫੰਡਾਂ ਨੂੰ ਲੈ ਕੇ ਬੜਾ ਵਿਵਾਦ ਖੜਾ ਹੋਇਆ ਕਿ ਪਾਰਟੀ ਫੰਡਾਂ ਦਾ ਹਿਸਾਬ ਨਹੀਂ ਦਿੱਤਾ ਜਾ ਰਿਹਾ ਪ੍ਰਧਾਨ ਜੀ ਨੂੰ, ਵਾਰ-ਵਾਰ ਜ਼ਿਕਰ ਵੀ ਕੀਤਾ ਜਾ ਰਿਹਾ।
ਦੇਖੋ, ਮੈਂ ਕਹੂੰਗਾ ਕਿ ਜਿੰਨੀ ਪਾਰਦਰਸ਼ਤਾ ਦੇ ਨਾਲ ਫੰਡਾਂ ਦੇ ਮਾਮਲੇ 'ਚ ਸਿੱਧੂਪੁਰ ਜਥੇਬੰਦੀ ਚੱਲ ਰਹੀ ਹੈ, ਇੰਨੀ ਪਾਰਦਰਸ਼ਤਾ ਦੇ ਨਾਲ ਮੈਨੂੰ ਨਹੀਂ ਲੱਗਦਾ ਕਿ ਕੋਈ ਚਲਾ ਸਕਦਾ ਹੋਊਗਾ। ਸਾਡੀ ਕੋਸ਼ਿਸ਼ ਹੈ, ਅਸੀਂ ਤਾਂ ਪ੍ਰੈਸ ਕਾਨਫਰੰਸਾਂ ਕਰ ਕਰਕੇ ਫੰਡਾਂ ਦੇ ਹਿਸਾਬ ਦਿੰਦੇ ਹਾਂ।
ਤੁਹਾਡੇ
ਡੈਲੀਗੇਟ ਇਜਲਾਸਾਂ ਦੇ ਵਿੱਚ ਜਾ ਕੇ ਮਤਲਬ ਅਸੀਂ ਲੋਕਾਂ ਦੇ ਪੈਸਿਆਂ ਦਾ, ਲੋਕਾਂ ਨੂੰ, ਪਬਲਿਕ ਨੂੰ ਪੈਸਿਆਂ ਦਾ ਹਿਸਾਬ ਦਿੰਦੇ ਹਾਂ। ਲੋਕ ਸਾਨੂੰ ਕਿਸੇ ਥਾਂ ਦੇ ਉੱਤੇ ਸਾਡੀ ਖਾਤਰ ਕੋਈ ਪੈਸੇ ਖਰਚ ਵੀ ਕਰਨਾ ਚਾਹੁੰਦੇ ਹੋਣ, ਅਸੀਂ ਉੱਥੇ ਨਹੀਂ ਖਰਚ ਕਰਾਉਂਦੇ ਲੋਕਾਂ ਤੋਂ ਯਾਰ ਨਹੀਂ।
ਕਿਹਾ ਜਾ ਰਿਹਾ ਕਿ ਜਗਜੀਤ ਸਿੰਘ ਡੱਲੇਵਾਲ ਔਰ ਕਾਕਾ ਸਿੰਘ ਕੋਟੜਾ ਦੋਨਾਂ ਵੱਲੋਂ ਡਿਕਟੇਟਰਸ਼ਿਪ ਕੀਤੀ ਜਾ ਰਹੀ ਹੈ।
ਹਾਂ, ਇਹ ਜ਼ਰੂਰੀ ਹੈ ਕਿ ਜੇ ਕੋਈ ਬੰਦਾ ਜਥੇਬੰਦੀ ਦੇ ਦਿੱਤੇ ਪ੍ਰੋਗਰਾਮ ਨੂੰ ਸਰਕਾਰਾਂ ਦੇ ਇਸ਼ਾਰੇ ਤੇ ਫੇਲ ਕਰਨ ਦੀ ਕੋਸ਼ਿਸ਼ ਕਰੇਗਾ, ਉਹਨਾਂ ਦੇ ਖਿਲਾਫ ਪਿੱਛੇ ਵੀ ਕਾਰਵਾਈ ਹੋਈ ਹੈ ਤੇ ਅੱਗੇ ਵੀ ਕਰਾਂਗੇ।
ਸਰ, ਇੱਕ ਤੁਹਾਡੇ ਪੈਰਲਲ ਜਿਹੜਾ ਕਨਵੀਨਰ ਖੜਾ ਕਰ ਦਿੱਤਾ ਗਿਆ, ਕੀ ਲੱਗਦਾ ਕਿ ਪਾਰਟੀ ਨੂੰ ਦੋ ਹਿੱਸਿਆਂ ਵਿੱਚ ਵੰਡਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਥੇਬੰਦੀ ਨੂੰ?
ਇਹ ਮੈਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਸਰਕਾਰ ਦੀ ਕੋਸ਼ਿਸ਼ ਇਹ ਹੁੰਦੀ ਹੈ ਕਿ ਜਿਹੜੀ ਜਥੇਬੰਦੀ ਅੱਖ 'ਚ ਅੱਖ ਪਾ ਕੇ ਗੱਲ ਕਰਦੀ ਹੈ, ਜਿਹੜੀ ਜਥੇਬੰਦੀ ਸਰਕਾਰਾਂ ਨੂੰ ਘੇਰਦੀ ਹੈ, ਉਹ ਸਰਕਾਰਾਂ ਲਈ ਮਨਮਾਨੀ ਕਰਨ ਤੋਂ ਰੋਕਦੀ ਹੈ ਸਰਕਾਰ ਨੂੰ। ਔਰ ਜਦੋਂ ਸਰਕਾਰਾਂ ਮਨਮਾਨੀ ਕਰਦੀਆਂ ਨੇ, ਉਹ ਚਾਹੁੰਦੀਆਂ ਨੇ ਵੀ ਮਨਮਾਨੀ ਕਰੀਏ ਅਸੀਂ, ਉਹਦੇ ਲਈ ਉਹਨਾਂ ਨੂੰ ਇੱਕੋ ਹੀ ਤਰੀਕਾ ਹੁੰਦਾ ਹੈ ਕਿ ਇਹਨਾਂ ਲੋਕਾਂ ਨੂੰ ਕਿਵੇਂ ਅਸੈਸੀਨੇਟ ਕੀਤਾ ਜਾ ਸਕਦਾ ਹੈ, ਕਿਵੇਂ ਇਹਨਾਂ ਨੂੰ ਮਤਲਬ ਬਦਨਾਮ ਕੀਤਾ ਜਾ ਸਕਦਾ ਹੈ, ਕਿਸ ਤਰੀਕੇ ਦੇ ਨਾਲ ਇਹਨਾਂ ਨੂੰ ਡਾਊਨ ਕਰਕੇ ਤੇ ਅਸੀਂ ਆਪਦੀ ਮਨਮਾਨੀ ਕਰ ਸਕਦੇ।
ਇੱਕ ਜਿਹੜਾ ਸਵਾਲ ਹੈ ਕਿ 7 ਸਾਲ ਤੋਂ ਜਿਹੜੀ ਪ੍ਰਧਾਨਗੀ ਦੀ ਚੋਣ ਨੂੰ ਲੈ ਕੇ ਵਿਵਾਦ ਉੱਠਿਆ ਕਿ ਪ੍ਰਧਾਨਗੀ ਦੀ ਚੋਣ ਨਹੀਂ ਕਰਾਈ ਗਈ, ਉਸ ਪਿੱਛੇ ਕੀ ਕਾਰਨ ਰਿਹਾ?
ਮੇਰਾ ਖਿਆਲ ਹੈ ਬਹੁਤ ਚਿਰ ਪਹਿਲਾਂ ਦੀ ਅਸੀਂ ਮੈਂਬਰਸ਼ਿਪ ਦੀਆਂ ਕਾਪੀਆਂ ਸਾਰੇ ਜ਼ਿਲ੍ਹਿਆਂ 'ਚ ਵੰਡੀਆਂ ਹੋਈਆਂ, ਟੋਟਲ ਜ਼ਿਲ੍ਹਿਆਂ 'ਚ।
ਔਰ ਮੈਂਬਰਸ਼ਿਪ ਹੋਣੀ ਹੈ, ਉਹ ਉਹਨਾਂ ਨੇ ਕਰਨੀ ਹੈ। ਉਹਨਾਂ ਨੇ ਕੀ ਜਿਹੜੇ ਬੰਦੇ ਇਹ ਗੱਲਾਂ ਕਰਦੇ ਨੇ, ਉਹਨਾਂ ਨੇ ਆਪਦੇ ਜ਼ਿਲ੍ਹੇ ਦੇ ਵਿੱਚ ਕੰਪਲੀਟ ਮੈਂਬਰਸ਼ਿਪ ਕਰਕੇ ਕਾਪੀਆਂ ਜਮ੍ਹਾਂ ਕਰਾਤੀਆਂ? ਜੇ ਤਾਂ ਉਹਨਾਂ ਨੇ ਮੈਂਬਰਸ਼ਿਪ ਕਰਕੇ ਕਾਪੀਆਂ ਜਮ੍ਹਾਂ ਕਰਾਤੀਆਂ, ਅਸੀਂ ਫੇਰ ਨਾ ਉਹਨਾਂ ਦੀ ਚੋਣ ਕਰਾ ਰਹੇ, ਫਿਰ ਤਾਂ ਮੈਂ ਮੰਨ ਲਈਏ। ਉਹਨਾਂ ਦੂਜੀ ਗੱਲ, ਹਰ ਇੱਕ ਜ਼ਿਲ੍ਹੇ ਨੇ ਆਪਦੀ ਮੈਂਬਰਸ਼ਿਪ ਕਰਕੇ ਸਾਨੂੰ ਦੱਸਣਾ ਹੈ ਕਿ ਆਹ ਮੈਂਬਰਸ਼ਿਪ ਅਸੀਂ ਕਰਤੀ ਆ ਜੀ, ਸਾਡੇ ਬਲਾਕ ਦੀ ਚੋਣ ਅਸੀਂ ਤੁਹਾਨੂੰ ਚਾਹਣ ਸੱਦਦੇ ਆ, ਆ ਕੇ ਸਾਡੀ ਬਲਾਕ ਦੀ ਚੋਣ ਕਰੋ, ਵਰਨਾ ਜਿਹਨੂੰ ਵੀ ਉਹ ਚਾਹਣ ਮੰਗ ਕਰਨ, ਅਸੀਂ ਉੱਥੇ ਲਾ ਕੇ ਅਬਜ਼ਰਵਰ ਤੇ ਚੋਣ ਕਰਾ ਦੇਣੀ ਹੁੰਦੀ ਹੈ। ਉਹਦਾ ਕੰਮ ਤਾਂ ਉਹਨਾਂ ਨੇ ਕਰਨਾ ਹੈ, ਅਸੀਂ ਥੋੜੀ ਕਰਨਾ ਹੈ। ਉਹ ਥੱਲੇ ਲਿਆਉਣਾ ਉਹਦਾ ਮਤਲਬ ਪ੍ਰੋਪਰ ਕਰਕੇ ਕੰਮ।